ਮੇਰਾ ਨਾਮ ਬਾਈ ਜੀ ਲਛਮਣ ਸਿੰਘ ਖਾਲਸਾ, ਪਿੰਡ ਝਵੇਰ ਵਾਲੀ। ਮੇਰੀ ਮਿਸਿਸ ਦਾ ਨਾਮ ਜਸਵਿੰਦਰ ਕੌਰ ਹੈ ਜੀ, ਪਿੰਡ ਝਵੇਰ ਵਾਲੀ ਤੋਂ ਜੀ। ਪਹਿਲਾਂ ਅਸੀਂ ਤਿੰਨਾਂ ਬੂਥਾਂ 'ਚੋਂ ਹੀ ਵਧੇ ਹਾਂ, ਐਤਕੀ ਵੀ ਤਿੰਨਾਂ ਬੂਥਾਂ 'ਚੋਂ ਹੀ ਵਧੇ ਹਾਂ ਜੀ। ਪਿਛਲੇ ਅਸੀਂ ਪਹਿਲੇ ਸਾਡੇ 99 ਬੂਥ 'ਚੋਂ ਸੀਗੀਆਂ ਸਾਡੀਆਂ 161 ਜੀ, ਅੱਜ ਇਹਨਾਂ ਨੇ ਕੱਢੀਆਂ 160 ਜੀ। ਅਤੇ 90 'ਚੋਂ ਸਾਡੀਆਂ ਜੀ ਅੱਗੇ ਸੀ 315 ਜੀ, ਉਹ 35 ਤੇ 35 ਵਧੀਆਂ ਜੀ ਉਨੀਆਂ ਹੀ। ਮਤਲਬ ਕਿ ਪਹਿਲਾਂ 85 ਵੋਟਾਂ ਦਾ ਜਿੱਤ ਹਾਰਦਾ ਸੀ, ਹੁਣ 78 ਜੀ।
ਪਹਿਲਾਂ ਜਿੱਤ ਹਾਰ ਦਾ ਫਰਕ ਕਿੰਨਾ ਸੀਗਾ ਜੀ? ਹੁਣ ਕਿੰਨਾ ਰਹਿ ਗਿਆ ਜੀ? ਕਿਹੜੀ ਪਾਰਟੀ ਦਾ ਸਮਰਥਨ ਸੀ ਤੁਹਾਨੂੰ?
ਆਪਾਂ ਆਜ਼ਾਦ ਪੰਛੀ ਸੀ ਜੀ, ਕਿਸੇ ਨਾਲ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਸੀ ਆਪਣੇ ਜੀ।
ਪਹਿਲਾਂ ਪਹਿਲਾਂ ਇਹ ਜਿਹੜਾ ਹੈਗਾ ਮਾਮਲਾ ਹੋਇਆ ਸੀਗਾ, ਇਹਦੇ ਚ ਕੀ ਲੱਗਿਆ ਸੀ ਕਿ ਗਿਣਤੀ 'ਚ?
ਇਹਨਾਂ ਨੇ ਇਹ ਗੱਲ ਆਖਿਆ ਵੀ ਧੱਕਾ ਹੋਇਆ ਜੀ ਸਾਡੇ ਨਾਲ।
ਓਕੇ ਜੀ,
ਮੈਂ ਸਟੇ ਵੀ ਲੈ ਸਕਦਾ ਸੀਗਾ, ਕੋਈ ਐਡੀ ਗੱਲ ਨਹੀਂ, ਪਰ ਮੈਂ ਇਸ ਨੂੰ ਕਲੀਅਰ ਕਰਨ ਵਾਸਤੇ ਮੈਂ ਆਪਦੇ ਗੁਰੂ ਮਹਾਰਾਜ ਦੇ ਭਰੋਸਾ ਰੱਖ ਕੇ ਮੈਂ ਕੋਈ ਸਟੇ ਨਹੀਂ ਲਿਆ। ਮੈਂ ਗਿਣਤੀ ਕਰਾਉਣਾ ਚਾਹੁੰਦਾ ਸੀ ਦੁਬਾਰਾ ਅਤੇ ਇਹ ਸਾਰੇ ਨਗਰ ਦੇ ਵਿੱਚ ਇਹ ਜਾਣਨਾ ਚਾਹੁੰਦਾ ਸੀ ਵੀ ਇਹ ਜਿਹੜਾ ਸ਼ੱਕ ਦੂਰ ਹੋ ਗਿਆ।
ਓਕੇ ਜੀ।
ਐਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਧੋਖੇ ਨਾਲ ਵੀ ਸਾਡੇ ਨਾਲ ਧੱਕਾ ਹੋਇਆ ਜੀ, ਕੋਈ ਧੱਕਾ ਨਹੀਂ ਹੋਇਆ, ਬਿਲਕੁਲ ਸਾਫ਼ ਅਸੀਂ ਜਿੱਤੇ ਹਾਂ ਜੀ, ਸਾਫ਼ ਹੀ ਹੁਣ ਸਾਡੀਆਂ ਰਿਜ਼ਲਟ ਹੋਇਆ ਅੰਦਰ ਜੀ। ਮੈਂ।